ਗੁਰੂ ਹਰਗੋਬਿੰਦ ਪਾਤਸ਼ਾਹ ਵੱਲੋਂ ਨਿਵਾਜ਼ੀ ਗਈ Dhadi ਪਰੰਪਰਾ ਦਾ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਬਹੁਤ ਅਹਿਮ ਯੋਗਦਾਨ ਰਿਹਾ। ਇਤਿਹਾਸ ਗਵਾਹ ਹੈ ਕਿ ਗੁਰੂ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ Dhadi ਦੀਵਾਨ ਸਜਾਇਆ ਕਰਦੇ ਸਨ, ਜਿਸ ਦੇ ਵਿੱਚ ਅਕਾਲ ਦੀ ਉਸਤਤ ਦੇ ਨਾਲ ਨਾਲ ਯੋਧਿਆਂ ਦੀਆਂ ਵਾਰਾਂ ਗਾਇਨ ਕੀਤੀਆਂ ਜਾਂਦੀਆਂ ਸਨ। ਅੱਜ ਵੀ ਇਹ ਪਰੰਪਰਾ ਬਾਦਸਤੂਰ ਜਾਰੀ ਹੈ। ਜਿਨ੍ਹਾਂ ਨੇ ਇਸ ਪਰੰਪਰਾ ਨੂੰ ਜੀਵਿਤ ਹੀ ਨਹੀਂ ਰੱਖਿਆ ਬਲਕਿ ਘਰ ਘਰ ਤੱਕ ਪਹੁੰਚਾਇਆ, ਉਹ ਸਾਡੇ ਰਤਨ ਨੇ। ਤੇ ਅੱਜ ਦੇ ਸਾਡੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਗਿਆਨੀ ਗੱਜਣ ਸਿੰਘ ਜੀ ਗੜਗੱਜ ਨੂੰ ਆਪ ਜੀ ਦੇ ਰੂਬਰੂ ਕਰ ਰਹੇ ਹਾਂ ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਸਾਡੇ ਪਰਿਵਾਰਾਂ ਦੇ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਦੀ ਗੱਲ ਹੁੰਦੀ ਹੈ, ਉਹਨਾਂ ਦੇ ਦਰਸਾਏ ਮਾਰਗ ਦੀ ਗੱਲ ਹੁੰਦੀ ਹੈ, ਸਿੱਖ ਇਤਿਹਾਸ ਦੀ ਗੱਲ ਹੁੰਦੀ ਹੈ ਜਾਂ ਸ਼ਾਨਾਮਤੀਆਂ ਪਰੰਪਰਾਵਾਂ ਦੀ ਗੱਲ ਹੁੰਦੀ ਹੈ, ਤੇ ਉਹਦੇ ਪਿੱਛੇ ਬਹੁਤ ਵੱਡਾ ਯੋਗਦਾਨ ਹੈ ਸਾਡੀ ਸ਼ਾਨਾਮਤੀ ਪਰੰਪਰਾ Dhadi ਪਰੰਪਰਾ ਦਾ। ਤੇ ਸਾਡੇ ਨਾਲ ਅੱਜ ਪੰਥ ਦੇ ਮਹਾਨ Dhadi ਵਿਦਵਾਨ ਜਥੇਦਾਰ ਗੱਜਣ ਸਿੰਘ ਜੀ ਗੜਗੱਜ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਭ ਤੋਂ ਪਹਿਲਾ ਸਵਾਲ ਮੇਰਾ ਜਥੇਦਾਰ ਜੀ ਇਹ ਹੈ ਕਿ ਤੁਹਾਡਾ ਨਾਮ ਕਿਹਨੇ ਰੱਖਿਆ ਸੀ?
ਮਾਪਿਆਂ ਨੇ ਰੱਖਿਆ ਜੀ ਮੇਰਾ ਨਾਮ, ਕਿਉਂਕਿ ਮੇਰਾ ਜਨਮ ਜਿਹੜਾ ਉਹ ਇਸ ਤਰ੍ਹਾਂ ਸੀ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਇੱਕ ਬਰਸਾਤ ਬਹੁਤ ਵੱਡੀ ਹੋਈ।
ਜੀ
ਮਾਪੇ ਕਹਿੰਦੇ ਸੀ, ਮਾਤਾ ਜੀ ਕਹਿੰਦੇ ਹੁੰਦੇ ਸੀ ਵੀ ਬਰਸਾਤ ਦੇ ਵਿੱਚ ਤੁਸੀਂ ਕਾਕਾ ਪੈਦਾ ਹੋਇਆ, ਅਤੇ ਉਦੋਂ ਜਦੋਂ ਗੱਜ ਦੇ ਗੁੜਕੇ ਦੇ ਵਿੱਚ ਪੈਦਾ ਹੋਏ ਅਤੇ ਸਾਰੇ ਭੈਣ ਭਰਾ ਜਿੰਨੀਆਂ ਦਾਈਆਂ ਮਾਈਆਂ ਤਾਈਆਂ ਇਕੱਠੀਆਂ ਹੋਈਆਂ, ਨਹੀਂ ਭੈਣਾ ਤੁਹਾਡੇ ਘਰ ਕਾਕਾ ਹੋਇਆ, ਇਹਦਾ ਨਾਂ ਗੱਜਣ ਸਿੰਘ ਹੀ ਰੱਖ ਦਿਓ, ਅਤੇ ਮਾਪਿਆਂ ਨੇ ਰੱਖ ਦਿੱਤਾ ਜੀ।
ਜੀ, ਕਿਆ ਬਾਤ ਹੈ। ਵਾਕਈ ਬੜੇ ਸ਼ਾਨਾਂ ਮੱਤੇ ਸਾਡੀ ਇਹ ਪਰੰਪਰਾ ਰਹੀ ਹੈ ਕਿ ਨਾਮ ਬੜੇ ਕਮਾਲ ਦੇ ਹੁੰਦੇ ਸਨ, ਜਿਵੇਂ ਜਰਨੈਲ ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਤੇ ਜੇਠ ਦੇ ਮਹੀਨੇ 'ਚ ਕੋਈ ਪੈਦਾ ਹੋਣਾ ਉਹਦਾ ਨਾਮ ਜੇਠਾ ਰੱਖ ਦੇਣਾ
ਖੈਰ ਜੀ, ਉਹ ਜੇਠਾ ਰੱਖ ਦਿੰਦੇ ਸੀ ਵੀ ਉਹ ਪਹਿਲਾ ਬੇਟਾ, ਅਤੇ ਇੱਕ ਜੇਠ ਦੇ ਮਹੀਨੇ ਦਾ ਵੀ ਲੋਕਾਂ ਨੇ ਨਾਲ ਲਾ ਲਿਆ, ਪਰ ਪਹਿਲੇ ਬੱਚੇ ਨੂੰ ਜੇਠਾ ਕਹਿੰਦੇ ਸੀ।
ਜੀ। ਵਾਕਈ ਤੁਸੀਂ ਇਹ ਗੱਲ ਸਮਝਦੇ ਹੋ ਕਿ ਨਾਮ ਦਾ ਵੀ ਮਨੋਵਿਗਿਆਨਿਕ ਪ੍ਰਭਾਵ ਪੈਂਦਾ ਹੈ?
ਬੜਾ ਵੱਡਾ ਜੀ ਪੈਂਦਾ ਜੀ, ਸਮੇਂ ਦੇ ਲਿਹਾਜ਼ ਨਾਲ ਜਦੋਂ ਉਹਦੀ ਏਜ ਚੱਲਦੀ ਆ, ਉਹਦੇ ਜੀਵਨ ਦਾ ਕੋਈ ਦੁਨੀਆ ਵਿੱਚ ਜ਼ਰੂਰ ਚੱਲਦਾ ਜੀ। ਜੇ ਮਾਪਿਆਂ ਨੇ ਉਹਨਾਂ ਦਾ ਨਾਂ ਸਹੀ ਰੱਖਿਆ, ਔਰ ਜੇ ਮਾਪਿਆਂ ਦੇ ਮਾਂ ਪਿਓ ਦੇ ਸੰਸਕਾਰ ਦੇ ਮੁਤਾਬਕ ਨਾਂ ਦੇ ਵਿੱਚ ਕਮਜ਼ੋਰੀ ਆ, ਅਤੇ ਕਈ ਵਾਰ ਉਹ ਉਸ ਬੱਚੇ ਦੇ ਜੀਵਨ ਵਿੱਚ ਵੀ ਕਮਜ਼ੋਰੀ ਰਹਿੰਦੀ ਆ, ਔਰ ਜੀਵਨ ਵਿੱਚ ਹੀ ਕਮਜ਼ੋਰੀ ਨਹੀਂ ਰਹਿੰਦੀ ਸਰ, ਇਸ ਤਰ੍ਹਾਂ ਵੀ ਸਰਦਾਰ ਵਰਿਆਮ ਸਿੰਘ ਜੀ ਅੱਗੋਂ ਸਮਾਜ ਵਿੱਚ ਵੀ ਉਹ ਕੋਈ ਐਡਾ ਵੱਡਾ ਨਹੀਂ ਕੁਛ ਕਰ ਸਕਦਾ ਜੀ, ਕਿਉਂਕਿ ਇੱਕ ਇਹ ਬੜੀ ਵੱਡੀ ਗੱਲ ਆ।
ਠੀਕ ਠੀਕ ਹੈ ਜੀ। ਤੇ ਇੱਕ ਵੇਖਣ ਦੇ ਵਿੱਚ ਆਉਂਦਾ ਜਥੇਦਾਰ ਸਾਹਿਬ, ਜਿਵੇਂ ਹਰੇਕ ਸਤਿਕਾਰਯੋਗ Dhadi ਸਾਹਿਬਾਨ ਨੇ, ਉਹਨਾਂ ਦੇ ਨਾਮ ਪਿੱਛੇ ਕੋਈ ਨਾ ਕੋਈ ਤਖੱਲਸ ਜ਼ਰੂਰ ਹੁੰਦਾ, ਬਹੁਤਿਆਂ ਦੇ ਵਿੱਚ ਮੈਂ ਦੇਖਿਆ। ਇਹਦਾ ਕੀ ਕਾਰਨ ਹੈ, ਕਿਉਂ ਇਹ ਤਖੱਲਸ ਜ਼ਰੂਰੀ ਸਮਝਿਆ ਜਾਂਦਾ ਇਸ ਪਰੰਪਰਾ 'ਚ?
ਤਖੱਲਸ ਜੀ ਕੁਛ ਤਾਂ ਜ਼ਰੂਰੀ ਹੁੰਦਾ ਸਾਨੂੰ, ਜਦੋਂ ਉਸਤਾਦ ਸਾਹਿਬ ਸਾਡੇ ਮਤਲਬ ਸਿੱਖਿਆ ਦਿੰਦੇ ਨੇ, ਗੁਰੂ ਦੀਖਿਆ ਲੈਂਦੇ ਉਹਨਾਂ ਕੋਲੋਂ, ਇੱਕ ਤਾਂ ਉਹ ਇਸ ਚੀਜ਼ ਨੂੰ ਵੇਖਦੇ ਨੇ ਵੀ ਇਸ ਬੱਚੇ ਦੇ ਨਾਂ ਨਾਲ ਕਿਹੜੀ ਚੀਜ਼ ਜਿਹੜੀ ਆ ਮਗਰ ਢੁੱਕਦੀ ਆ। ਕਈਆਂ ਨੂੰ ਹੁੰਦਾ ਕਿਉਂਕਿ ਨੌ ਰਸ ਨੇ, ਨੌ ਰਸ ਵਿੱਚ ਜਦੋਂ ਆਪਾਂ ਕੁਛ ਬੋਲਣਾ ਤਾਂ ਉਹਦੇ ਵਿੱਚ ਹੋ ਸਕਦਾ ਵੀ ਇੱਕ ਰਸ ਨੂੰ ਅਸੀਂ ਬਹੁਤ ਵਧੀਆ ਲਾਈਕ ਕਰਦੇ ਜਾਂ ਬੋਲਦੇ ਆ, ਤੇ ਫਿਰ ਕਹਿੰਦੇ ਜੀ ਇਹਦਾ ਨਾਂ ਫਲਾਣਾ ਸਿੰਘ ਸ਼ਾਂਤ ਰੱਖ ਦਿਓ।
ਜੀ ਕੀ ਬਾਤ ਹੈ,
ਹਾਂਜੀ, ਕਿਉਂਕਿ ਇਹਦੇ ਵਿੱਚ ਸ਼ਾਂਤ ਪੱਖ ਹੈਗਾ।
ਕੀ ਬਾਤ ਹੈ।
ਤੇ ਕਿਸੇ ਨੂੰ ਕਹਿ ਦਿੰਦੇ ਜੀ ਇਹ ਇਹ ਰੰਗੀਲਾ ਬੰਦਾ, ਇਹਦਾ ਮਗਰ ਰੰਗੀਲਾ ਲਾ ਦਿਓ। ਇੱਕ ਸ਼ੌਕ ਦਾ ਨਾਂ ਵੀ ਰੱਖਿਆ ਜਾ ਸਕਦਾ ਵੀ ਜਿਵੇਂ ਕੋਈ ਆਪਣੇ ਆਪ ਨੂੰ ਸਮਝਦਾ ਵੀ ਮੈਂ ਫਲਾਣਾ ਨਾਂ ਦੇ ਮਗਰ ਲਾ ਲਵਾਂ, ਪਰ ਉਹ ਹਟ ਕੇ ਲਾਉਂਦਾ, ਆਪਣੇ ਨਾਂ ਨਾਲ ਨਹੀਂ ਫਿੱਟ ਕਰਦਾ,
ਵਿਸ਼ੇਸ਼ਤਾ ਬਣੀ ਰਹੇ
ਅਸਲ ਵਿੱਚ ਨਾਂ ਦੇ ਨਾਲ ਨਹੀਂ ਲਾਉਂਦਾ। ਜਦ ਕਿ ਉਸਤਾਦਾਂ ਵੱਲੋਂ ਤੇ ਵਿਦਵਤਾ ਇਹ ਗੱਲ ਕਹਿੰਦੀ ਕਿ ਨਾਂ ਦੇ ਅੱਖਰ ਦੇ ਨਾਲ ਹੀ ਮਗਰ ਤਖੱਲਸ ਹੋਣਾ ਚਾਹੀਦਾ। ਤੇ ਦੂਸਰੀ ਗੱਲ ਹੈ ਵੀ ਤਖੱਲਸ ਦਿੰਦਾ ਜੀ ਪਬਲਿਕ, ਮੈਂ ਸਮਝਦਾ ਵੀ ਉਹ ਅੱਛਾ ਰਹਿੰਦਾ ਜਿਹੜਾ ਪਬਲਿਕ ਆਪਾਂ ਨੂੰ ਉਪਨਾਮ ਦੇਵੇ, ਨਾਮ ਦੇ ਨਾਲ ਤਖੱਲਸ ਦੇਵੇ, ਉਹ ਮੇਰਾ ਖਿਆਲ ਬਹੁਤ ਅੱਛਾ ਠੀਕ ਰਹੇਗਾ।
ਜੀ, ਠੀਕ ਹੈ ਜੀ। ਤੁਸੀਂ ਕਦੋਂ ਤੋਂ ਇਸ ਖੇਤਰ ਦੇ ਵਿੱਚ ਹੋ?
ਉੱਨੀ ਸੌ ਉਣਹੱਤਰ ਵਿੱਚ ਮੈਂ ਸ਼ੁਰੂ ਹੋਇਆ, ਸੱਤਰ ਵਿੱਚ ਤਕਰੀਬਨ ਸਟੇਜ 'ਤੇ ਆ ਗਿਆ ਸੀ।
ਕੀ ਬਾਤ ਹੈ ਜੀ। ਤੇ ਸਭ ਤੋਂ ਪਹਿਲਾਂ ਉਸਤਾਦ ਕਿਹਨਾਂ ਨੂੰ ਧਾਰਿਆ ਤੁਸੀਂ?
ਉਸਤਾਦ ਜੀ ਮੈਨੂੰ ਗਿਆਨੀ ਗੁਰਦਿਆਲ ਸਿੰਘ ਜੀ ਵੇਗੇਵਾਲ ਪਿੰਡ ਦੇ ਗ੍ਰੰਥੀ ਸੀ ਬਾਬਾ ਜੀ, ਉਹਨਾਂ ਨੇ ਪ੍ਰੇਰਿਤ ਕੀਤਾ। ਔਰ ਬਹੁਤ ਵੱਡੇ ਮਾਲਵੇ ਦੇ ਮੋਗਾ ਕੱਲ ਕਲਾਂ ਦੇ ਪੰਡਿਤ ਬੀਰਬਲ ਜੀ, ਪੰਡਿਤ ਕਹਿੰਦੇ ਵਿਦਵਾਨ ਨੂੰ, ਤੇ ਬੀਰਬਲ ਸਿੰਘ ਜੀ ਬਹੁਤ ਵਿਦਵਾਨ ਸਨ।
ਹਾਂਜੀ, ਅਕਸਰ ਹੀ ਉਹਨਾਂ ਦੀਆਂ ਅਸੀਂ ਵਾਰਾਂ ਸੁਣਦੇ ਰਹਿੰਦੇ ਲਿਖਿਆ ਹੋਈਆਂ।
ਮਾਲਵੇ ਚੋਂ Kavishari ਉਹ ਮਾਝੇ 'ਚ ਲਿਆਏ, ਮਾਝੇ ਵਿੱਚ ਫਿਰ ਬਤੇਰੇ Kavishar ਹੋਏ ਜੀ, ਮੈਂ ਉਹਨਾਂ ਦਾ ਸ਼ਾਗਿਰਦ ਹਾਂ ਜੀ।
ਤੇ ਸ਼ੁਰੂਆਤੀ ਦੌਰ ਦੇ ਵਿੱਚ ਕੀ ਆਪ ਜੀ ਦੇ ਪਰਿਵਾਰ ਦੇ ਵਿੱਚ ਵੀ ਕੋਈ ਇਸ ਪਰੰਪਰਾ ਨਾਲ ਜੁੜਿਆ ਹੋਇਆ ਸੀ ਕਿ ਸ਼ੁਰੂਆਤ ਤੁਹਾਡੇ ਤੋਂ ਹੋਈ ਹੈ?
ਨਹੀਂ, ਪਰਿਵਾਰ ਵਿੱਚ ਵੀ ਜੀ ਇਹ ਤਾਂ ਪਿੱਛੋਂ ਗੁਰੂ ਦੀ ਕਿਰਪਾ ਮਾਪਿਆਂ ਤੋਂ ਪਤਾ ਲੱਗਿਆ ਵੀ ਮੇਰੇ ਮਾਮਾ ਜੀ ਨਾਲੇ ਪਹਿਲਵਾਨ ਸਨ ਅਤੇ ਨਾਲੇ ਉਹ ਗਾਇਆ ਕਰਦੇ ਸੀ ਅਖਾੜਿਆਂ ਦੇ ਵਿੱਚ। ਉਹ ਅਸਲ ਵਿੱਚ ਉਹ ਪੂਰੇ ਸਟੇਜੀ ਗਾਇਕ ਨਹੀਂ ਸੀ, ਅਖਾੜਿਆਂ ਵਿੱਚ ਆਪਣੀ ਖੁਸ਼ੀ ਨਾਲ ਗਾਉਣ ਵਾਲੇ ਸੀ। ਅਤੇ ਫਿਰ ਪਿਤਾ ਜੀ ਉਹ ਵੀ ਗਿਆਨੀ ਸੋਹਣ ਸਿੰਘ ਜੀ ਅਕਾਲੀ, ਇੱਕ ਤਾਂ ਉਹਨਾਂ ਨੇ ਮਤਲਬ ਅਕਾਲੀ ਪੱਖ ਵੀ ਆਪਣੇ ਜੀਵਨ ਵਿੱਚ ਲਿਆ ਕਿ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਆਜ਼ਾਦੀ ਦੇ ਵਿੱਚ ਵੀ ਪੱਖ ਲਿਆ।
ਕੀ ਬਾਤ ਹੈ।
ਦੂਸਰੀ ਗੱਲ ਵਿਦਵਤਾ ਦੇ ਤੌਰ 'ਤੇ ਉਹਨਾਂ ਨੇ ਕਿੱਸੇ ਕੁਝ ਲਿਖੇ ਵੀ ਆ ਔਰ ਬੋਲਦੇ ਰਹੇ ਆ। ਐਡੇ ਵੱਡੇ ਸਟੇਜੀ ਨਹੀਂ ਸੀ, ਤਕਰੀਬਨ ਇੱਕ ਦੋ ਚਾਰ ਬੰਦਿਆਂ ਦੇ ਨਾਲ ਥੋੜ੍ਹੇ ਥੋੜ੍ਹੇ ਖੇਤਰ ਵਿੱਚ।
ਤੇ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀ Dhadi ਕਲਾ ਜਾਂ ਪਰੰਪਰਾ ਹੈ, ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹ ਅਖਾੜਿਆਂ ਤੱਕ ਸੀ, ਅਖਾੜਿਆਂ ਤੱਕ ਸੀਮਿਤ ਸੀ, ਅਖਾੜੇ ਲੱਗਦੇ ਸਨ, ਪਰ ਤੁਹਾਨੂੰ ਲੱਗਦਾ ਕਿ ਜਦੋਂ ਇਹ ਕੌਮ ਦੇ ਵਿਹੜੇ ਵਿੱਚ ਆਈ ਹੈ, ਕੌਮ ਨੇ ਇਹਨੂੰ ਸੰਭਾਲਿਆ, ਇਹਨੂੰ ਹੋਰ ਉਤਸ਼ਾਹ ਮਿਲਿਆ, ਵੱਡੇ ਪੱਧਰ ਤੇ ਫੈਲੀ ਹੈ?
ਇਸ ਤਰ੍ਹਾਂ ਜੀ ਇਹ ਸ਼ੁਰੂ ਬਹੁਤ ਵਧੀਆ ਹੋਈ ਆ। ਸ਼ੁਰੂਆਤ ਇਸ ਤਰ੍ਹਾਂ ਕਿ ਇਹ ਹੈਗੀ ਆ ਤਿੰਨ ਤਿੰਨ ਪੱਖ ਨੇ। ਇੱਕ ਤਾਂ ਪੱਖ ਹੈ ਸ਼ੌਕ, ਸ਼ੌਕ ਦੇ ਨਾਲ ਆਉਂਦੀ ਹੈ ਸਮਾਜ ਵਿੱਚ ਇੱਕ, ਉਸ ਤੋਂ ਬਾਅਦ ਬਣਦੀ ਹੈਗੀ ਜਿਹਨੂੰ ਕਹਿ ਦਈਏ ਗਰਜ, ਫਿਰ ਉਹ ਲੋੜ ਦੇ ਨਾਲ ਬੰਦਾ ਤਰੱਕੀ ਕਰਦਾ, ਕੋਈ ਲਿਖਦਾ, ਕੋਈ ਹੋਰ ਵੀ ਗੱਲ ਚੱਲਦੀ ਹੈ ਜੀ।
ਠੀਕ ਹੈ ਜੀ। ਜੀ, ਕੀ ਬਾਤ ਹੈ।
ਅਤੇ ਇਸ ਤੋਂ ਬਾਅਦ ਫਿਰ ਅੱਗੇ ਚੱਲ ਜਾਂਦਾ ਉਸਤਾਦ ਦਾ ਡਰ ਅਤੇ ਮਾਪਿਆਂ ਦਾ, ਵੀ ਮੈਂ ਹੁਣ ਜੋ ਕੁਛ ਕਹਿਣਾ ਉਸਤਾਦ ਦੇ ਕਹੇ ਹੋਏ ਵਿੱਚ ਚੱਲਣਾ, ਮਾਪਿਆਂ ਦਾ ਸੰਸਕਾਰ ਦਿੱਤਾ ਹੋਇਆ ਵਰਤਣਾ, ਔਰ ਸੰਗਤ ਜੋ ਕੁਛ ਚਾਹੁੰਦੀ ਮੈਨੂੰ ਉਹ ਕਹਿਣਾ ਪਏਗਾ। ਇਹ ਤਿੰਨ ਪੱਖ ਨਾਲ ਚੱਲਦੀ। ਅਤੇ ਉਦੋਂ ਚੱਲਦੀ ਸੀ ਸ਼ੌਕ ਨਾਲ, ਫਿਰ ਥੋੜ੍ਹੀ ਗਰਜ ਬਣੀ, ਅਤੇ ਅੱਜ ਸਾਨੂੰ ਸੰਗਤ ਨਾਲ, ਆਮ ਪਬਲਿਕ ਨਾਲ ਗੁਰੂ ਸਾਹਿਬ ਦੀ ਗੱਲ ਜਦੋਂ ਕਰਨੀ ਹੁੰਦੀ, ਉਹਨੂੰ ਇਤਿਹਾਸ ਦੇ ਨਾਲ ਅਸੀਂ ਕਹਿ ਕੇ ਉਹ ਕਹਿਣੀ ਹੈ ਜਿਹੜੀ ਕਿ ਸਾਨੂੰ ਆਪਣੇ ਆਪ ਨੂੰ ਜਾਂ ਸੰਗਤ ਨੂੰ ਫਿੱਕੀ ਨਾ ਲੱਗੇ।
ਬਿਲਕੁਲ ਜੀ। ਜਥੇਦਾਰ ਸਾਹਿਬ, ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਤੁਸੀਂ ਇੱਕ ਵਾਰ ਦੀ ਸਾਂਝ ਸੰਗਤ ਨਾਲ ਜ਼ਰੂਰ ਪਾਓ
ਜ਼ਰੂਰ ਸੰਗਤ ਦੇ ਨਾਲ ਸਾਂਝ ਪਾਵਾਂਗੇ ਜੀ ਗੁਰ ਇਤਿਹਾਸ ਦੀ, ਬਾਕੀ ਵਾਰ ਦੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਜੋ ਸੱਚ ਦਾ ਪ੍ਰਚਾਰ ਆਪਣੇ ਆਪ ਨੂੰ Dhadi ਕਹਿ ਕੇ ਕੀਤਾ, ਉਸ ਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਨੇ ਸੋਲਾਂ ਸੌ ਨੌ ਵਿੱਚ ਅਕਾਲ ਤਖਤ ਸਾਹਿਬ ਜੀ ਦੇ ਪਾਵਨ ਦਰਬਾਰ ਵਿੱਚ ਖਲੋ ਕੇ ਜੋ ਢਾਡੀਆਂ ਕੋਲੋਂ ਵਾਰ ਕਹਾਈ, ਉਹ ਗੜਗੱਜ ਦਾ Dhadi ਜਥਾ ਉਸ ਵਾਰ ਨੂੰ ਸੰਗਤ ਦੇ ਸਨਮੁਖ ਇਉਂ ਪੇਸ਼ ਕਰ ਰਿਹਾ ਜੀ।
ਓ ਨਾਲ ਸਿਪਾਹੀ ਨੀਰ ਨਾਲ ਮਾਰ ਦੁਸ਼ਟਾ ਕਰਨ ਤਗੀਰ ਦੀ, ਪੱਗ ਤੇਰੀ ਕੀ ਜਾਗੀਰ ਦੀ।
ਅੱਛਾ, ਅਗਲਾ ਸਵਾਲ ਮੈਂ ਪੁੱਛਣਾ ਚਾਹਾਂਗਾ ਕਿ ਜਿਸ ਸਮੇਂ ਤੁਸੀਂ Dhadi ਪਰੰਪਰਾ ਦੀ ਤਾਲੀਮ ਲਈ ਉਸਤਾਦ ਸਾਹਿਬਾਨ ਦੇ ਕੋਲ ਜਾਂਦੇ ਰਹੇ ਹੋ, ਉਦੋਂ ਸਮੇਂ ਕੁਝ ਹੋਰ ਸੀ, ਅੱਜ ਆਧੁਨਿਕ ਜ਼ਮਾਨਾ ਆ ਗਿਆ, ਉਸਤਾਦੀ ਸ਼ਾਗਿਰਦੀ ਦੇ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲਿਆ ਤੁਹਾਨੂੰ?
ਬੜਾ ਵੱਡਾ ਜੀ, ਹਾਂ, ਬਦਲਾਅ ਕਾਫੀ ਆਇਆ ਜੀ।
ਅੱਛਾ ਜੀ,
ਉਸ ਵੇਲੇ ਜਦੋਂ ਅਸੀਂ ਮੈਂ ਇਸ ਮੰਜ਼ਿਲ ਵਿੱਚ ਪਿਆ ਜੀ, ਉਸ ਵੇਲੇ ਇੱਕ ਫਕੀਰੀ ਰੂਪ ਸੀ।
ਕੀ ਬਾਤ ਹੈ।
ਉਸਤਾਦ ਦੀ ਗੱਲ ਨੂੰ ਮੰਨਣਾ ਔਰ ਉਹਨਾਂ ਦੀ ਸੇਵਾ ਪੂਜਾ ਕਰਕੇ ਉਹਨਾਂ ਤੋਂ ਕੁਛ ਲੈਣਾ, ਵਿੱਦਿਆ ਨੂੰ ਬਹੁਤ ਅਸੀਂ ਆਪਣਾ ਉੱਚੇ ਮਿਆਰ ਸਮਝਦੇ ਹਾਂ ਅਤੇ ਉਸ ਤਰ੍ਹਾਂ ਸੇਵਾ ਤੋਂ ਫਿਰ ਇਹ ਮਿਲਿਆ ਜੀ। ਉਹ Kavishri ਲਾਈਨ 'ਚ ਮੈਂ ਚੱਲਿਆ, ਅਠੱਤੀ ਸਾਲ ਦਾਸ ਨੇ Kavishri ਕੀਤੀ ਹੈ ਜੀ, ਆਪ ਗਾ ਕੇ।
ਠੀਕ ਹੈ ਜੀ। ਜੀ।
ਔਰ ਅੱਜ ਦੀ ਦੇ ਦੌਰ ਦੇ ਤੁਸੀਂ ਬਚਨ ਕੀਤਾ ਬੜਾ ਵਧੀਆ ਵੀ ਉਦੋਂ 'ਚ ਹੁਣ 'ਚ ਫਰਕ ਕੀ ਆ। ਉਦੋਂ ਅਸੀਂ ਇੱਕ ਮਿਹਨਤ ਕਰਕੇ, ਪ੍ਰੇਮ ਲਗਨ ਲੈ ਕੇ, ਸੇਵਾ ਕਰਕੇ ਉਸਤਾਦ ਕੋਲੋਂ ਵਿੱਦਿਆ ਲੈਣੀ। ਇਸ ਕਰਕੇ ਅੱਜ ਦੀ ਚੇਂਜ ਇਹ ਹੈ ਕਿ ਵੀ ਬਹੁਤਿਆਂ ਨੂੰ ਲੋੜ ਨਹੀਂ ਗੀ ਉਸਤਾਦ ਧਾਰਨ ਦੀ। ਸਾਨੂੰ ਉਸਤਾਦ ਦੀ ਵੀ ਲੋੜ ਹੈ ਅਤੇ ਗੁਰੂ ਸਾਹਿਬ ਦੀ ਬਾਣੀ ਅਤੇ ਇਤਿਹਾਸ ਨੂੰ ਸੁਮੇਲ ਦੇ ਕੇ ਬੋਲਣਾ ਜ਼ਰੂਰੀ ਹੈ।
ਅੱਛਾ, ਅਗਲਾ ਸਵਾਲ ਮੇਰਾ ਜਥੇਦਾਰ ਜੀ ਇਹ ਹੈ ਕਿ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਜਿਹੜੇ ਇਸ ਪਰੰਪਰਾ ਨਾਲ, ਇਸ ਕਲਾ ਦੇ ਨਾਲ ਜੁੜੇ ਹੋਏ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਆਪ ਨੂੰ ਵਡਭਾਗਾ ਤੁਸੀਂ ਮਹਿਸੂਸ ਕਰਦੇ ਹੋ, ਕੀ ਮਨੋਭਾਵ ਕੀ ਤੁਹਾਡੇ ਇਹਦੇ ਬਾਰੇ?
ਮਨੋਭਾਵਨ ਤੇ ਇਹੋ ਹੀ ਹੈ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਬਹੁਤ ਬਹੁਤ ਸਤਿਗੁਰੂ ਜੀ ਦੀ ਬਖਸ਼ਿਸ਼ ਅਪਾਰ। ਸੀਸ ਝੁਕਾ ਕੇ ਮੈਂ ਕਹਾਂਗਾ ਕਿ ਜਿੱਡੀ ਮੇਰੇ 'ਤੇ ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ ਔਰ ਗੁਰੂ ਕੀ ਸੰਗਤ ਨੇ, ਹੋ ਸਕਦਾ ਸ਼ਾਇਦ ਕਿਸੇ ਬੁਲਾਰੇ 'ਤੇ ਹੋਵੇ, ਕਿਉਂਕਿ ਦਾਸ ਦੇ ਬਵੰਜਾ ਸ਼ਾਗਿਰਦ ਨੇ ਜੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਜਿਸ ਵਿੱਚ ਚੌਦਾਂ ਲੜਕੀਆਂ ਜੀ, ਬੇਟੀਆਂ ਬੇਬੀਆਂ ਨੇ, ਚੌਦਾਂ ਬੀਬੀਆਂ, ਬਾਕੀ ਦੇ ਜੈਂਟਸ, ਔਰ ਜਿਸ ਵਿੱਚ ਚਾਰ ਬੇਟੇ ਦਾਸ ਦੇ, ਬੇਟੀ ਕੋਈ ਨਹੀਂ, ਚਾਰੇ ਬੇਟੇ ਆ, ਚਾਰੇ Dhadi ਹੈ ਜੀ।
ਕੀ ਬਾਤ ਹੈ।
ਹਾਂਜੀ, ਵੱਡੀ ਗੱਲ ਇਹ ਹੈ ਗੁਰੂ ਨੇ ਮੇਰੇ 'ਤੇ ਤਰਸ ਕੀਤਾ ਬਹੁਤ ਵੱਡਾ ਔਰ ਸੰਗਤ ਦੀ ਅਸੀਸ ਹੈ ਜੀ।
ਹਾਂ,
ਮੇਰੇ ਪਰਿਵਾਰ ਦੇ ਵਿੱਚ ਮੈਂਬਰ ਇਸ ਵੇਲੇ ਜੀ ਸੱਤ ਅੱਠ ਅੱਠ ਮੈਂਬਰ ਅਸੀਂ ਆਪਣੇ ਪਰਿਵਾਰ ਵਿੱਚੋਂ Dhadi ਕਲਾ ਨਾਲ ਜੁੜੇ।
ਠੀਕ ਹੈ। ਜਦੋਂ ਮੈਂ ਤੁਹਾਡੇ ਬਾਰੇ ਇੰਟਰਵਿਊ ਕਰਨ ਤੋਂ ਪਹਿਲਾਂ ਜਾਣ ਰਿਹਾ ਸਾਂ ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਅੱਜ ਦੇ ਆਧੁਨਿਕ ਦੌਰ ਦੇ ਵਿੱਚ ਤੁਹਾਡਾ ਗੜਗੱਜ ਸਾਹਿਬ ਹੋਰਾਂ ਦਾ ਜਿਹੜਾ ਪਰਿਵਾਰ ਆ, ਉਹ ਇੱਕ ਸੰਯੁਕਤ ਪਰਿਵਾਰ ਹੈ, ਇਕੱਠਾ ਰਹਿ ਰਿਹਾ, ਇੱਕ ਛੱਤ ਦੇ ਹੇਠਾਂ ਰਹਿ ਰਿਹਾ, ਬਹੁਤ ਘੱਟ ਇਹ ਵੇਖਣ ਨੂੰ ਮਿਲਦਾ, ਤੇ ਇਹ ਕਿਵੇਂ ਸੰਭਵ ਹੁੰਦਾ
ਜੀ? ਇਹ ਤੇ ਵੇਖੋ ਜੀ, ਬਜ਼ੁਰਗਾਂ ਤੋਂ ਅਸੀਸ ਮਿਲੀ ਹੋਵੇ ਜਾਂ ਉਸ ਨੂੰ ਆਪਣੇ ਜੀਵਨ 'ਚ ਲਾਇਕ ਕਰੀਏ ਸਿਆਣੇ ਕਹਿੰਦੇ ਆ, ਆਪ ਗਵਾਈਏ ਤਾਂ ਸ਼ਉ ਪਾਈਏ ਔਰ ਕੈਸੀ ਚਤਰਾਈ।
ਜੀ। ਜੀ,
ਪਹਿਲਾਂ ਆਪਣੇ ਜੀਵਨ ਨੂੰ ਬਣਾਉਣਾ ਪਏਗਾ ਜੀ। ਸੋ ਗੁਰੂ ਨੇ ਕਿਰਪਾ ਕੀਤੀ, ਅਸੀਂ ਆਪਣੇ ਆਪ ਨੂੰ ਸੰਕੋਚ ਪੱਖ ਰੱਖ ਕੇ, ਜਿਵੇਂ ਵੀ ਹੈ ਸਾਦੇ ਪੱਖ ਵਿੱਚ ਰੱਖ ਕੇ ਵੀ ਇਸ ਨੂੰ ਤਾਂ ਅਸੀਂ ਇਕੱਠੇ ਰੱਖਿਆ ਵੀ ਅੱਜ ਪਰਿਵਾਰ ਜਿਹੜੇ ਹੈਗੇ ਬਹੁਤੇ ਪੈਸੇ ਦੀ ਦੌੜ ਤੇ ਬਾਹਰ ਦੀ ਦੌੜ ਕਰਕੇ ਵਿਛੜਦੇ ਆ। ਸੋ ਮੈਂ ਸਮਝਦਾ ਜੀ ਇਹ ਗੁਰੂ ਦੀ ਕਿਰਪਾ ਨਾਲ ਸਾਨੂੰ ਜਿੰਨੀ ਕੁ ਆਸ ਸੀਗੀ ਨੌਕਰੀ ਤੇ ਜਾਂ ਸਰਕਾਰ ਤੇ, ਉਨੀ ਕਰਤਾਰ ਤੇ ਉਹ ਤੋਂ ਵੱਧ ਹੋਈ ਆ।
ਕੀ ਬਾਤ ਹੈ
ਔਰ ਇਹ ਸਾਨੂੰ ਭਰੋਸਾ ਕਿ ਸਾਡੇ ਪਰਿਵਾਰ ਦੇ ਜੀ ਜਿੰਨੇ ਵੀ ਇਸ ਵੇਲੇ ਜੀ ਵੀਹ ਜੀ ਹੈ ਇੱਕ ਛੱਤ ਥੱਲੇ, ਔਰ ਗੁਰੂ ਦੀ ਬਖਸ਼ਿਸ਼ ਨਾਲ ਵੱਡੇ ਬੇਟੇ ਦਾ ਪੱਚੀ ਛੱਬੀ ਸਾਲ ਹੋ ਗਏ ਸ਼ਾਦੀ ਹੋਈ ਨੂੰ, ਪਤਾ ਨਹੀਂ ਮਹਾਰਾਜ ਦੀ ਕਿਰਪਾ, ਉਹ ਬੱਚੀ ਲੈ ਕੇ ਉਹਨੇ ਸਾਰਿਆਂ ਨੂੰ ਜੋੜਿਆ।
ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਔਰ ਮੈਂ ਦਰਸ਼ਕਾਂ ਨੂੰ ਵੀ ਇੱਥੇ ਦੱਸਣਾ ਚਾਹਾਂਗਾ, ਵਾਕਈ ਸਾਨੂੰ ਅੱਜ ਇਹਨਾਂ ਦੇ ਜੀਵਨ ਤੋਂ ਸਿੱਖਿਆ ਲੈਣ ਦੀ ਲੋੜ ਹੈ ਜੀ। ਇਹ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨੌਜਵਾਨ ਇਸ ਕਲਾ ਵੱਲ ਆ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਉਤਸ਼ਾਹ ਹੈ ਨੌਜਵਾਨਾਂ ਵਿੱਚ ਕਿ ਜਾਂ ਅੱਗੇ ਨਾਲੋਂ ਘਟਿਆ?
ਜੀ? ਉਤਸ਼ਾਹ ਤੇ ਬਹੁਤ ਹੈ ਜੀ, ਉਤਸ਼ਾਹ ਬਹੁਤ ਹੈ। ਜਿੰਨੀ ਲਗਨ ਸਾਨੂੰ ਚਾਹੀਦੀ ਹੈ ਉਹ ਹੋਰ ਹੋਣੀ ਚਾਹੀਦੀ ਹੈ, ਕਿਉਂਕਿ ਇਹਨੂੰ ਦਿਲ ਲਾ ਕੇ ਇਹ ਕੰਮ ਕਰਨ ਵਾਲਾ ਹੈ।
ਜਿਵੇਂ ਅੱਜ ਦੇਖਿਆ ਜਾਂਦਾ ਆਧੁਨਿਕ ਦੌਰ ਦੇ ਵਿੱਚ ਜਿਹੜੀ ਅੱਜ ਦੀ ਸਾਡੀ ਜਵਾਨੀ ਹੈ, ਚਕਾਚੌਂਧ ਤੋਂ ਬੜੀ ਪ੍ਰਭਾਵਿਤ ਹੈ, ਬੜਾ ਦੇਖਦੀ ਹੈ, ਗਲੈਮਰ ਦੇਖਦੀ ਹੈ, ਤੇ ਜਦੋਂ Dhadi ਪਰੰਪਰਾ ਦੀ ਜਾਂ ਕਲਾ ਦੀ ਗੱਲ ਆਉਂਦੀ ਹੈ, ਕਿ ਤੁਸੀਂ ਸਮਝਦੇ ਹੋ ਕਿ ਅੱਜ ਉਤਸ਼ਾਹ ਹੈਗਾ ਸਾਡੀ ਜਵਾਨੀ ਦੇ ਵਿੱਚ ਇਸ ਪਾਸੇ ਆਉਣ ਦਾ?
ਉਤਸ਼ਾਹ ਤੇ ਬੜਾ ਜੀ, ਤੇ ਹੋਣਾ ਵੀ ਚਾਹੀਦਾ, ਪਰ ਜਿਤਨਾ ਹੋਣਾ ਚਾਹੀਦਾ ਓਨਾ ਨਹੀਂ ਹੈ, ਇਸ ਤੋਂ ਵੱਧ ਹੋਣਾ ਚਾਹੀਦਾ। ਇਸ ਕਰਕੇ ਕਿ ਆਮ ਸਾਨੂੰ ਵਿਦੇਸ਼ੀ ਸੌਂਗ ਨੇ ਔਰ ਵਿਦੇਸ਼ੀ ਗਾਣਿਆਂ ਨੇ ਜਾਂ ਚੰਚਲ ਮੱਤ ਨੇ ਸਾਨੂੰ ਉਸ ਪੱਖ ਵੱਲ ਜ਼ਿਆਦਾ ਲਾ ਦਿੱਤਾ। ਇਸ ਚੀਜ਼ ਨੂੰ ਇੱਕ ਫਕੀਰੀ ਤੋਂ ਚਲਦਿਆਂ ਚਲਦਿਆਂ ਅਸੀਂ ਅਮੀਰੀ 'ਚ ਲੈ ਕੇ ਆਏ ਹਾਂ ਅਤੇ ਅਮੀਰੀ ਵਿਰਸਾ ਹੈ ਜੀ ਇਹ। ਕੋਈ ਸਰਦਾਰ ਵਰਿਆਮ ਸਿੰਘ ਜੀ, Gurbani ਪਵਿੱਤਰ ਇਤਿਹਾਸ ਇਹਨੂੰ ਪੇਸ਼ ਕਰਨ ਵਿੱਚ ਇੱਕ ਆਪਣਾ ਜੀਵਨ ਵੀ ਬਣਾਉਣਾ ਪਏਗਾ। ਅੱਜ ਬੱਚੇ ਜਿਤਨੇ ਮਿਹਨਤ ਕਰ ਰਹੇ ਆ, ਸ਼ਾਬਾਸ਼ ਉਹਨਾਂ ਦੇ, ਪਰ ਮੈਂ ਇਹ ਗੱਲ ਕਹਾਂਗਾ ਉਹ ਆਪਣੇ ਜੀਵਨ ਨੂੰ ਪਹਿਲਾਂ ਬਣਾ ਕੇ ਵਧੀਆ ਇਤਿਹਾਸ ਨੂੰ ਪੇਸ਼ ਕਰਨ, ਜਿਹਦੇ ਵਿੱਚ ਬਿਲਕੁਲ ਸਾਡਾ ਐਕਸ ਜਿਹੜਾ ਜੋ ਅਸੀਂ ਕਹਿ ਰਹੇ ਹਾਂ ਉਹ ਹੋਵੇ।
ਤੇ ਇਹਦੇ ਵਿੱਚ ਵਾਕਈ ਕੋਈ ਦੋ ਰਾਵਾ ਨਹੀਂ ਹੈ ਕਿ Sikh ਪੰਥ ਦੀਆਂ ਜਿੰਨੀਆਂ ਵੀ ਲਹਿਰਾਂ ਹੋਈਆਂ ਨੇ, ਉਹਨਾਂ ਲਹਿਰਾਂ ਦੇ ਵਿੱਚ ਸਾਡੀ ਕਵੀਸ਼ਰੀ ਪਰੰਪਰਾ ਔਰ Dhadi ਪਰੰਪਰਾ ਦਾ ਵਾਕਈ ਬੜਾ ਯੋਗਦਾਨ ਰਿਹਾ। ਯੂਥ ਦੇ ਵਿੱਚ ਉਹ ਜੋਸ਼ ਭਰਨ ਦੇ ਲਈ ਹਮੇਸ਼ਾ Dhadi ਸਾਹਿਬਾਨਾਂ ਦੀ ਲੋੜ ਰਹੀ ਹੈ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਲੋੜ ਤੇ ਫਿਰ ਸਮੇਂ-ਸਮੇਂ ਪੈਂਦੀ ਰਹੀ। ਵੇਖੋ ਜੀ, ਲਹਿਰਾਂ ਉੱਠਦੀਆਂ ਰਹੀਆਂ ਦੇਸ਼ ਦੀ ਆਜ਼ਾਦੀ ਬਦਲੇ, ਦੇਸ਼ ਦੀ ਆਜ਼ਾਦੀ ਬਦਲੇ ਜਦੋਂ ਵੀ ਕੋਈ ਗੱਲ ਚੱਲਦੀ ਰਹੀ, ਉਦੋਂ ਲੋੜ ਪਈ ਹੈ ਅਤੇ ਖਾਸ ਕਰਕੇ Dhadi ਅਤੇ Kavishar ਦੀ ਪਈ ਹੈ, ਪ੍ਰਚਾਰਕ ਦੀ ਪਈ ਹੈ, ਕਿਉਂਕਿ ਉਸਨੇ ਸੁੱਤੀ ਹੋਈ ਕੌਮ ਨੂੰ, ਸੁੱਤੀ ਹੋਈ ਆਤਮਾ ਨੂੰ, ਕਿਸੇ ਦੇ ਜੋਸ਼ ਨੂੰ ਜਗਾਉਣਾ, ਭਾਵੇਂ ਉਹ ਲੈਕਚਰ ਦੇ ਰਾਹੀਂ ਜਗਾਵੇ ਔਰ ਆਪਣੀ ਕਲਾ ਦੇ ਨਾਲ, ਕਲਮ ਦੇ ਨਾਲ ਕੋਈ ਵਾਰ ਲਿਖ ਕੇ, ਹਾਂਜੀ, ਇਹ ਉਸ ਨੂੰ ਜਗਾਵੇ। ਇਸ ਕਰਕੇ Dhadi ਨੇ ਜਦ ਵੀ ਗਾਇਆ, ਕੋ ਉੱਨੀ ਸੌ ਉੱਨੀ ਦੀ ਵਿਸਾਖੀ ਦਾ ਲੈ ਲਈਏ, ਕੋਈ ਵੀ ਜਦੋਂ ਲਹਿਰਾਂ ਉੱਠੀਆਂ, ਉਦੋਂ ਦੇਸ਼ ਦੀ ਆਜ਼ਾਦੀ ਬਦਲੇ ਕੁਰਬਾਨੀ ਦੇਣ ਵਾਸਤੇ ਲੋਕਾਂ ਦਾ ਜਿਹੜਾ ਇਕੱਠ ਅਤੇ ਉਹਨਾਂ ਵਿੱਚ ਸੱਚ ਲਿਆਉਣ ਵਾਸਤੇ Dhadi Kavishar ਲੋੜ ਪੈਂਦੀ ਰਹੀ ਹੈ ਜੀ, ਅਤੇ ਜ਼ਰੂਰ ਚੱਲਦੀ ਆ, ਅੱਜ ਵੀ ਚੱਲਦੀ ਆ, ਅੱਗੇ ਚੱਲੇਗੀ।
ਜੀ। ਠੀਕ ਹੈ ਜੀ, ਗੱਲਬਾਤ ਅਸੀਂ ਇਸੇ ਤਰ੍ਹਾਂ ਕਰਾਂਗੇ ਔਰ ਮੈਂ ਚਾਹਾਂਗਾ ਤੁਸੀਂ ਇੱਕ ਹੋਰ ਵਾਰ ਦੀ ਸੰਗਤ ਦੇ ਨਾਲ ਸਾਂਝ ਜ਼ਰੂਰ ਪਾਓ।
ਜ਼ਰੂਰ ਜੀ। ਅਨੰਦਪੁਰ ਸਾਹਿਬ ਤੇ ਜਦੋਂ ਦੁਸ਼ਮਣ ਚੜ੍ਹ ਕੇ ਆਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉੱਪਰ, ਪੈਂਡੇ ਖਾਨ ਨੇ ਤਿੰਨ ਵਾਰ ਕੀਤੇ, ਤਿੰਨੇ ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰੋਕੇ ਔਰ ਰੋਕ ਕੇ ਆਖਿਆ, ਉਹ ਪੈਂਡੇ ਖਾਨ, ਵਾਰ ਇਸ ਤਰ੍ਹਾਂ ਨਹੀਂ, ਵੇਖ ਵਾਰ ਹੈ ਐਉਂ ਕਰੀਦੇ।
ਤੀਰ ਤੰਦੀ ਉੱਤੇ ਚਾੜ ਦਸ਼ਮੇਸ਼ ਨੇ ਉਹ ਪੈਂਡੇ ਖਾਨ ਨੂੰ ਕਿਹਾ ਲਲਕਾਰ, ਤੈਨੂੰ ਤੀਰ ਨਹੀਂ ਚਲਾਉਣਾ ਕਿਸੇ ਦੱਸਿਆ। ਸਭੇ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਉਹ ਤਰਦਾ ਆਪਣੇ ਲਹੂ ਦੇ ਵਿਚਕਾਰ। ਜਹਾਨ ਯਾਦ ਰੱਖੇਗਾ ਪਾਰਸਾ, ਜਹਾਨ ਯਾਦ ਰੱਖੇਗਾ, ਉਹ ਐਸੀ ਪੈਂਡੇ ਖਾਨ ਨੂੰ ਮਾਰੀ ਗੁਰਾ ਮਾਰ। ਯਾਦ ਰਹਿੰਦੀਆਂ ਜੱਗ ਵਿੱਚ ਰਹਿੰਦੀਆਂ ਸਤਿਗੁਰਾ ਤੇਰੀਆਂ, ਹਾਂ ਜੀ ਹਾਂ, ਵਾਰਾਂ ਦੁਨੀਆ ਜਹਾਨ ਹਾਂ।
ਕਿਆ ਬਾਤ ਹੈ ਜਥੇਦਾਰ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਵੱਲੋਂ, ਕਿੰਨੀ ਕਮਾਲ ਦੀ ਔਰ ਪੂਰੇ ਪਰਿਵਾਰ ਦੀ ਇਹ ਪੇਸ਼ਕਾਰੀ ਵਾਕਈ ਬੜੀ ਅਚੰਭਿਤ ਕਰਨ ਵਾਲੀ ਸੀ, ਆਨੰਦਦਾਇਕ ਸੀ। ਜਥੇਦਾਰ ਸਾਹਿਬ, ਜਿਵੇਂ ਅਸੀਂ ਦੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਜੇਕਰ ਅੱਜ ਗੁਰਸਿੱਖੀ ਦੀ ਇਸ ਫੁਲਵਾੜੀ ਦੀ ਮਹਿਕ ਹੈਗੀ ਆ ਤੇ ਇਹਦੇ ਪਿੱਛੇ ਵਾਕਈ Dhadi ਸਾਹਿਬਾਨਾਂ ਦਾ, Kavishar ਸਾਹਿਬਾਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਅਜੋਕੇ ਦੌਰ ਦੇ ਵਿੱਚ ਵੇਖਣ ਵਿੱਚ ਵੀ ਆ ਰਿਹਾ ਕਿ ਬਹੁਤ ਸਾਰੇ ਆਨੰਦ ਕਾਰਜ ਸਾਡੇ ਅਜਿਹੇ ਹੁੰਦੇ ਨੇ ਜਿੱਥੇ ਲੋਕਾਂ ਵੱਲੋਂ ਲੱਚਰਤਾ ਤੋਂ ਮੂੰਹ ਮੋੜਿਆ ਜਾ ਰਿਹਾ ਔਰ Dhadi ਸਾਹਿਬਾਨਾਂ ਨੂੰ ਉੱਥੇ ਬੁਲਾ ਕੇ ਵਾਰਾਂ ਗਾਇਨ ਕੀਤੀਆਂ ਜਾਂਦੀਆਂ ਨੇ।
ਇਹ ਉਹ ਕਹਿ ਲਈਏ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਭ ਤੋਂ ਵੱਡੀ ਗੱਲ, ਅਤੇ ਸ਼ਾਬਾਸ਼ ਗੁਰੂ ਕੀ ਸੰਗਤ ਦੇ ਅੰਦਰ ਇੱਕ ਜਾਗਰਤੀ ਆ, ਲੋਕਾਂ ਦੇ ਅੰਦਰ ਗੁਰੂ ਪਿਆਰ ਆ, ਇਤਿਹਾਸ ਨਾਲ ਵੀ ਪਿਆਰ ਆ, ਅਤੇ ਢਾਡੀਆਂ ਨੂੰ ਉਹਨਾਂ ਮਾਣ ਬਖਸ਼ਿਆ, ਜਿਹੜਾ ਸਾਨੂੰ ਕਿ ਬੜੇ ਸਮੇਂ ਤੋਂ ਲੋੜ ਆ Dhadi Kavishar, ਅਸੀਂ ਚਾਹੁੰਦੇ ਹਾਂ ਇਹ ਗੱਲ, ਅਤੇ ਇਹ ਬੜੀ ਚੰਗੀ ਗੱਲ ਆ ਜੀ ਜੇ ਹੋਇਆ, ਅਤੇ ਇਹਦੇ ਵਿੱਚ Dhadi ਕਲਾ ਦੀ ਵੀ ਤਰੱਕੀ ਆ, ਕਵੀਸ਼ਰੀ ਕਲਾ ਦੀ ਤਰੱਕੀ ਆ ਔਰ ਸਾਡੀ ਸਾਹਿਤ ਦੀ ਤਰੱਕੀ ਆ।
ਅਜੋਕੇ ਸਮੇਂ ਦੇ ਵਿੱਚ ਤੁਸੀਂ ਬਹੁਤ ਜਗ੍ਹਾ 'ਤੇ ਜਾਂਦੇ ਹੋ ਗੁਰਮਤਿ ਪ੍ਰਚਾਰ ਦੇ ਲਈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਹੋ। ਤੁਹਾਡਾ ਤਜਰਬਾ ਹੋਵੇਗਾ ਕਿ ਕੀ ਕੀ ਦੁਸ਼ਵਾਰੀਆਂ ਕਈ ਵਾਰੀ ਸਾਹਮਣਾ ਕਰਨਾ ਪੈਂਦਾ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਕ Dhadi ਨੂੰ?
ਮੁਸ਼ਕਲਾਂ ਦਾ ਸਾਹਮਣਾ ਤਾਂ ਵੇਖੋ ਜੀ ਸਮਾਜ ਵਿੱਚ ਜਿਹੜੀ ਗੱਲ ਹੈਗੀ, ਕਿਉਂਕਿ ਬਹੁਤਾ Sikh ਪਰੰਪਰਾ ਜਿਹੜੀ ਹੈਗੀ ਅਸਲੀ ਵਿੱਚ ਉਹ ਬਹੁਤ ਘੱਟ ਮਿਲਦੀ ਆ। ਅਤੇ ਸਿੱਖ ਧਰਮ ਦੇ ਨਾਲ ਜੁੜੇ ਹੋਏ ਵਿਦੇਸ਼ ਵਿੱਚ ਰਹਿੰਦੇ ਹੋਏ ਵੀ ਜਿਹੜੇ ਸਿੱਖੀ ਨਿਰੀ ਵਿਖਾਵੇ ਦੀ ਨਹੀਂ, ਸਿੱਖੀ ਆ ਪਿਆਰ ਦੀ, ਸ਼ਰਧਾ, ਭਾਵਨਾ। ਔਰ ਦੂਸਰੀ ਗੱਲ ਰਹੇਗੀ ਕਿ ਮਰਜ਼ਾਦਾ ਦੀ, ਜੇ ਮਰਜ਼ਾਦਾ ਵਿੱਚ ਹੈ ਤਾਂ ਸਾਡੀ ਸਿੱਖੀ ਹੈ। ਅਸੀਂ ਦੇਖਾ ਦੇਖੀ ਦੇ ਨਾਲ ਫਕੀਰ ਜ਼ਿਆਦਾ ਬਣ ਗਏ, ਲਕੀਰ ਦੇ ਫਕੀਰ, ਜਦ ਕਿ ਸਾਨੂੰ ਸ਼ਬਦ ਦੇ ਫਕੀਰ ਬਣਨਾ, ਸਹਿਜ ਵਿੱਚ ਆਉਣਾ ਔਰ ਸਾਦਗੀ ਵਰਤਣੀ ਬਹੁਤ ਜ਼ਰੂਰੀ ਆ। ਇਹਦੇ ਵਿੱਚ ਸਾਡਾ ਸਮਾਜ ਜਿਹੜਾ ਹੈਗਾ ਉਹ ਉਹ ਜ਼ਰੂਰ ਤਰੱਕੀ ਕਰੇਗਾ ਜੇ ਅਸੀਂ ਸਾਦਗੀ ਵਰਤਦੇ ਹਾਂ। ਕਿਸੇ ਵੀ ਇਤਿਹਾਸ ਦੀ ਮਿਹਨਤ ਕਰਕੇ ਸਾ ਸਾਜ਼ ਅਤੇ ਆਵਾਜ਼ ਦਾ ਸੁਮੇਲ ਕਰਕੇ ਔਰ ਸਮਾਜ ਨੂੰ ਸੁਧਾਰਨ ਵਾਲੀਆਂ ਹੀ ਕਵਿਤਾਵਾਂ ਵਿਆਹ ਸ਼ਾਦੀ 'ਤੇ ਵੀ ਗਾਈਆਂ ਜਾਣੀਆਂ ਅਤੇ ਸਟੇਜ 'ਤੇ ਵੀ ਗਾਈਆਂ ਜਾਣੀਆਂ।
ਬਿਲਕੁਲ।
ਇਸ ਕੀਮਤ ਦੇ ਉੱਤੇ ਇਹ ਵੀ ਦੁਸ਼ਵਾਰੀ ਹੈ ਜੀ। ਇਸ ਤਰ੍ਹਾਂ ਦੀਆਂ ਕਈ ਬਹੁਤ ਪ੍ਰੋਬਲਮਾਂ ਨੇ, ਜੇ ਗੁਰੂ ਕਿਰਪਾ ਕਰੇਗਾ ਸਭ ਹੱਲ ਹੋ ਸਕਦੀਆਂ।
ਇੱਥੇ ਮੈਂ ਦਰਸ਼ਕਾਂ ਦੇ ਚਰਨਾਂ 'ਚ ਵੀ ਇੱਕ ਗੁਜ਼ਾਰਿਸ਼ ਕਰਨੀ ਚਾਹਾਂਗਾ ਕਿ ਜਦੋਂ ਅਸੀਂ ਵਿਸ਼ਵ ਦੀਆਂ ਪੁਰਾਣੀਆਂ ਸੱਭਿਅਤਾਵਾਂ ਦੇਖਦੇ ਹਾਂ, ਉਹ ਉਹ ਉੱਥੋਂ ਦੇ ਲੋਕ ਦੇਖਦੇ ਹਾਂ, ਤਾਂ ਉਹ ਆਪਣੀਆਂ ਜਿਹੜੀਆਂ ਪਰੰਪਰਾਵਾਂ ਨੇ, ਆਪਣੀਆਂ ਕਲਾਵਾਂ ਨੇ, ਉਹਨਾਂ ਨੂੰ ਸੰਭਾਲ ਕੇ ਰੱਖਦੇ ਆ। ਸਮਾਜਿਕ ਤੌਰ 'ਤੇ, ਰਾਜਸੀ ਤੌਰ 'ਤੇ, ਸਰਕਾਰੀ ਪੱਧਰ 'ਤੇ ਕਈ ਅਜਿਹੇ ਪ੍ਰੋਗਰਾਮ ਉਹ ਕਰਦੇ ਨੇ ਕਿ ਸਾਡੀ ਇਹ ਕਲਾ ਜਿਹੜੀ ਵਿਰਾਸਤ ਹੈ ਇਹ ਜਿਉਂਦੀ ਰਹੇ। ਅਤੇ ਅੱਜ ਸਾਨੂੰ ਵੀ ਲੋੜ ਹੈ ਪੰਜਾਬ ਦੇ ਵਸਣ ਵਾਲਿਆਂ ਨੂੰ, ਭਾਰਤ ਦੇ ਵਸਣ ਵਾਲਿਆਂ ਨੂੰ, ਕਿ ਸਾਡੀ ਸ਼ਾਨਾਮਤੀ ਪਰੰਪਰਾ ਹੈ, ਇਹ ਉਹ ਪਰੰਪਰਾ ਹੈ ਜਿਹਨੇ ਸਿੱਖੀ ਦੀ ਸਿੱਖੀ ਦੇ ਬੂਟੇ ਨੂੰ ਘਰਾਂ ਦੇ ਵਿੱਚ ਲਗਾ ਕੇ ਰੱਖਿਆ। ਇਹ ਉਹ ਪਰੰਪਰਾ ਹੈ ਜਿਹਨੇ ਨੌਜਵਾਨਾਂ ਨੂੰ ਜੋਸ਼ੀਲੇ ਬਣਾ ਕੇ ਆਪਣੀ ਕੌਮ ਪ੍ਰਤੀ, ਆਪਣੇ ਧਰਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਚੇਤੰਨ ਕੀਤਾ। ਅਤੇ ਜਦੋਂ ਲੋੜ ਆਉਂਦੀ ਹੈ ਅਜਿਹੀ ਪਰੰਪਰਾ ਨੂੰ ਸੰਭਾਲਣ ਦੀ, ਸਤਿਕਾਰਯੋਗ ਢਾਡੀਆਂ ਕਵੀਸ਼ਰਾਂ ਦੀ ਸੇਵਾ ਕਰਨ ਦੀ, ਉਸ ਮੌਕੇ ਅਸੀਂ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਹਾਂ। ਇਹ ਵਾਕਈ ਸਾਡੇ ਲਈ ਦੁਖਦਾਇਕ ਹੈ, ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਸੋ ਗੜਗੱਜ ਸਾਹਿਬ, ਜਿਹੜਾ ਅਗਲਾ ਮੇਰਾ ਸਵਾਲ ਹੈ ਉਹ ਇਹ ਹੈ ਕਿ ਜਿਹੜੇ ਨੌਜਵਾਨ ਇਸ ਖੇਤਰ ਵੱਲ ਆਉਣਾ ਚਾਹੁੰਦੇ ਨੇ, ਉਹ ਕੀ ਮਨ ਦੇ ਵਿੱਚ ਲੈ ਕੇ ਆਉਣ, ਕਿੱਦਾਂ ਦੀ ਉਹਨਾਂ ਦੀ ਪੜ੍ਹਾਈ ਹੋਵੇ ਔਰ ਕਿਹੋ ਜਿਹਾ ਉਹਨਾਂ ਦਾ ਸੁਭਾਅ ਹੋਣਾ ਚਾਹੀਦਾ ਜਿਹੜੇ ਢਾਡੀ ਖੇਤਰ ਵਿੱਚ ਆਉਣਾ ਚਾਹੁੰਦੇ ਆ?
ਪੜ੍ਹਾਈ ਤਾਂ ਜੀ ਉਹਨਾਂ ਨੇ ਪਹਿਲੀ ਗੱਲ ਵੀ ਜੋ ਉਹਨਾਂ ਦੇ ਮਾਤਾ ਪਿਤਾ ਨੇ ਸੰਸਕਾਰ ਦਿੱਤਾ ਉਸ ਦਾ ਸਤਿਕਾਰ ਰੱਖਣ। ਦੂਸਰੀ ਗੱਲ ਹੈ ਕਿ ਜਿਹੜੀ ਉਹਨਾਂ ਪੜ੍ਹਾਈ ਕੀਤੀ ਹੈ, ਸਕੂਲੀ ਮਿਹਨਤ ਕੀਤੀ, ਉਹਨੂੰ ਲਗਨ ਨਾਲ ਕੀਤਾ ਹੋਵੇ ਤਾਂ ਕਿ ਉਹਦੇ ਵਿੱਚ ਉਹਨਾਂ ਨੂੰ ਪੂਰਾ ਪੂਰਾ ਵਿਸ਼ਵਾਸ ਹੋਵੇ ਕਿ ਅਸੀਂ ਪੜ੍ਹਾਈ ਕਰ ਚੁੱਕੇ ਹਾਂ, ਇਸ ਪੜ੍ਹਾਈ ਦੀ ਹੁਣ ਆਪਾਂ ਨੇ ਕੋਈ ਕਦਰ ਸਮਝਣੀ ਹੈ। ਅਤੇ ਕਦਰ ਫਿਰ ਸਤਿਗੁਰੂ ਕਿਰਪਾ ਕਰੇਗਾ, ਸੰਗਤ ਪਾਉਂਦੀ ਹੈ ਜੀ ਕਦਰ।
ਜੀ।
ਜਦੋਂ ਕਿਸੇ ਉਸਤਾਦ ਕੋਲ ਆ ਕੇ ਉਹ ਆਪਣਾ ਮਨ ਲੈ ਕੇ ਆਉਂਦੇ ਆ, ਜਦੋਂ ਤਨ ਮਨ ਧਨ ਨਾਲ ਪੇਸ਼ ਹੁੰਦੇ ਆ, ਉੱਥੇ ਉਸਤਾਦ ਵੀ ਕੋਈ ਕਸਰ ਨਹੀਂ ਛੱਡਦਾ, ਫਿਰ ਉਹਨੂੰ ਪੂਰੀ ਸਿੱਖਿਆ ਦੇ ਕੇ, ਦੀਖਿਆ ਦੇ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨ ਵਾਸਤੇ ਪੂਰਾ ਪੂਰਾ ਆਪਣਾ ਯਤਨ ਕਰਦਾ। ਔਰ ਇਹ ਗੱਲ ਹੈ ਕਿ ਜਦੋਂ ਵੀ ਆਉਣ ਔਰ ਲਗਨ ਨਾਲ ਕਰੇ, ਮਿਹਨਤ ਨਾਲ ਕਰੇ, ਜਿਸ ਦੇ ਵਿੱਚ ਇਸ ਕਲਾ ਨੂੰ ਇਸ ਤਰ੍ਹਾਂ ਚਮਕਾ ਦੇ ਕਿ ਬਿਲਕੁਲ ਹੀ ਸਾਡਾ ਇੱਕ ਵਿਰਸਾ। ਮੈਂ ਤਾਂ ਇਹੀ ਕਹਾਂਗਾ ਜੀ, ਆਉਣ ਵਾਲੇ ਬੱਚੇ ਨੂੰ ਪੂਰਾ ਪੂਰਾ ਮਨ ਬਣਾ ਕੇ ਆਉਣਾ ਚਾਹੀਦਾ।
ਭਵਿੱਖ ਦੇ ਵਿੱਚ ਤੁਸੀਂ ਇਸ ਪਰੰਪਰਾ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ, ਇਸ ਕਲਾ ਨੂੰ ਕਿੱਥੇ ਦੇਖਣਾ ਚਾਹੁੰਦੇ?
ਬਹੁਤ ਉੱਚੇ ਮਿਆਰ 'ਤੇ ਆਸਾਂ ਰੱਖੀ ਬੈਠੇ ਜੀ, ਬਹੁਤ ਉੱਚੇ ਮਿਆਰ 'ਤੇ ਵੇਖਣਾ ਚਾਹੁੰਦੇ ਕਿ ਸਾਡੇ ਬੱਚੇ ਜਿਹੜੇ ਆ ਉਹ ਇੱਥੋਂ ਤੱਕ ਵਧੀਆ ਤੋਂ ਵਧੀਆ ਇਸ ਕਲਾ ਨੂੰ ਗਾਉਣ, ਲੋਕਾਂ ਦੇ ਵਿੱਚ ਫਰਮਾਉਣ। ਤੁਸੀਂ ਗੱਲ ਕੀਤੀ ਸੀ Sikh ਦੀ, ਸਿੱਖੀ ਦੇ ਵਿੱਚ ਜੇ ਵੇਖਿਆ ਜਾਏ, ਮੇਰੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖੀ ਉਹਦੇ ਕੋਲ ਹੈ ਜਿਸ ਨੇ ਸਿੱਖਿਆ ਲੈ ਲਈ ਤੇ ਗੁਰੂ ਸ਼ਬਦ ਦੀ ਵਿਚਾਰ ਕਰ ਲਈ। ਇਹ ਗੱਲ ਬਿਲਕੁਲ ਭਰੋਸੇ ਤੇ ਯਕੀਨ ਨਾਲ ਕਹੀ ਜਾ ਸਕਦੀ ਹੈ। ਸੋ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਧਰਮ, ਜਿਹੜੇ ਧਰਮ ਦਾ ਸਿਧਾਂਤ ਦਿੱਤਾ ਹੈ, ਇਸ ਵਿੱਚ ਕੋਈ ਵੀ ਕਿਸੇ ਵੀ ਧਰਮ ਦਾ, ਉਹ ਬੱਚੀ ਹੋਵੇ ਜਾਂ ਬੱਚਾ ਹੋਵੇ, ਇਹ ਗੱਲ ਪੱਕੀ ਯਾਦ ਰੱਖਣ ਵਾਲੀ ਹੈ, ਉਸ ਪਰਮੇਸ਼ਰ ਦਾ ਭੇਜਿਆ ਹੋਇਆ ਸਾਬਤ ਸੂਰਤ ਰਹਿਣ ਦਿੱਤਾ ਜਾਏ। ਉਸ ਨੂੰ ਕਿਸੇ ਕਿਸਮ ਦੀ ਉਹਦੇ ਸਰੀਰ ਨਾਲ ਛੇੜਛਾੜ ਨਾ ਹੋਵੇ, ਕਲੀਨ ਸ਼ੇਪ ਨਾ ਕੀਤਾ ਜਾਏ, ਸੁੰਨਤ ਨਾ ਕੀਤੀ ਜਾਏ, ਕੋਈ ਹੋਰ ਜੋ ਵੀ ਸਾਡੇ ਧਰਮ ਦੀਆਂ ਪਰੰਪਰਾਵਾਂ ਨੇ ਉਹ ਨਾ ਕੀਤੀਆਂ ਜਾਣ। ਤੇ ਸੱਚਾਈ ਹੈ ਕਿ ਉਹ ਕੇਸਾਧਾਰੀ ਹੋਵੇਗਾ ਤੇ ਗੁਰੂ ਨਾਨਕ ਸਾਹਿਬ ਜੀ ਦਾ Sikh ਹੀ ਹੋਵੇਗਾ।
ਗੜਗੱਜ ਸਾਹਿਬ, ਇੱਥੇ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡੇ ਨਾਮ ਪਿੱਛੇ ਲੱਗਦਾ ਹੈ ਗੱਜਣ ਸਿੰਘ ਜੀ ਗੜਗੱਜ ਤਖੱਲਸ, ਤੇ ਤੁਹਾਡੇ ਜਿਹੜੇ ਫਰਜ਼ੰਦ ਨੇ ਭਾਈ ਬਲਬੀਰ ਸਿੰਘ ਜੀ, ਉਹਨਾਂ ਦੇ ਨਾਮ ਪਿੱਛੇ ਲੱਗਦਾ ਹੈ ਪਾਰਸ। ਬੜਾ ਪੰਥ ਦਾ ਪ੍ਰਸਿੱਧ ਜਥਾ, ਸੰਗਤਾਂ ਬਹੁਤ ਮਾਣ ਦੇ ਨਾਲ ਨਿਵਾਜ਼ਦੀਆਂ ਨੇ ਉਹਨਾਂ ਨੂੰ। ਤੇ ਜਦੋਂ ਤੁਹਾਡੇ ਨਾਮ ਨਾਲ ਤੁਹਾਨੂੰ ਕੋਈ ਯਾਦ ਕਰਦਾ ਜਾਂ ਕੋਈ ਕਹਿੰਦਾ ਕਿ ਇਹ ਪਾਰਸ ਦੇ ਪਿਤਾ ਜੀ ਨੇ, ਉਦੋਂ ਮਨ ਦੇ ਵਿੱਚ ਕੀ ਹੁੰਦਾ ਚੱਲ ਰਿਹਾ ਹੁੰਦਾ ਹੈ?
ਬੜੀ ਖੁਸ਼ੀ ਆਉਂਦੀ ਹੈ ਜੀ, ਉਦੋਂ ਮਨ ਮੌਲਿਆ ਮੌਲਿਆ ਮਤਲਬ ਮਹਿਸੂਸ ਕਰਦਾ ਆਪਣੇ ਆਪ ਨੂੰ ਕਿ ਸਤਿਗੁਰੂ।
ਫਿਰ ਇੱਕ ਹੀ ਪਰਿਵਾਰ ਦੇ ਵਿੱਚ ਦੋ ਤਖੱਲਸ ਨੇ, ਉਹਨਾਂ ਦੇ ਨਾਮ ਨਾਲ ਗੜਗੱਜ ਕਿਉਂ ਨਹੀਂ, ਪਾਰਸ ਕਿਉਂ?
ਉਹਨਾਂ ਦੇ ਨਾਂ ਨਾਲ ਵੀ ਅਸਲ ਵਿੱਚ ਜਿਹੜਾ ਗੜਗੱਜ ਪਾਰਸ ਮਿਲਿਆ ਜੀ ਤਖੱਲਸ, ਮੈਂ ਬੇਨਤੀ ਕਰਾਂਗਾ, ਇਹ ਗੁਰੂ ਸੰਗਤ ਵੱਲੋਂ ਮਿਲਿਆ ਜੀ, ਮੈਂ ਨਹੀਂ ਰੱਖਿਆ।
ਹਾਂਜੀ
ਮੇਰਾ ਮੈਂ ਤੇ ਸ਼ੌਕ ਨਾਲ ਰੱਖ ਬੈਠਾ ਸੀ ਗੱਜਣ ਸਿੰਘ ਸ਼ੌਂਕੀ, ਤੇ ਸੰਗਤ ਨੇ ਕਿਹਾ ਨਹੀਂ ਜੀ ਸ਼ੌਂਕੀ ਨਹੀਂ ਸ਼ੋਭਦਾ, ਗਿਆਨੀ ਗੱਜਣ ਸਿੰਘ ਗੜਗੱਜ ਇਹ ਸ਼ੋਭਾ ਦਿੰਦਾ, ਕਿਉਂਕਿ ਥੋੜ੍ਹੀ ਜਿਹੀ ਆਵਾਜ਼ ਵੀ ਚਲੋ ਗੁਰੂ ਨੇ ਬਖਸ਼ੀ ਸੀ, ਤੇ ਮੈਂ ਆਵਾਜ਼ ਦੇ ਤਰੀਕੇ ਨਾਲ ਉਹ ਕਹਿੰਦੇ ਜੀ ਸਾਨੂੰ ਇਹ ਮਨਜ਼ੂਰ ਹੈ, ਸਤ ਬਚਨ ਜੀ ਮੈਂ ਪ੍ਰਵਾਨ ਕਰ ਲਿਆ।
ਜੀ ਹਾਂਜੀ।
ਬਲਵੀਰ ਸਿੰਘ ਵੀਰ ਦਾਸ ਨੇ ਤਖੱਲਸ ਉਸ ਨੂੰ ਬੇਟੇ ਨੂੰ ਦਿੱਤਾ ਸੀ ਬਲਵੀਰ ਸਿੰਘ ਵੀਰ, ਪਰ ਸੰਗਤ ਨੇ ਉਸ ਬੱਚੇ ਨੂੰ ਬਲਵੀਰ ਸਿੰਘ ਪਾਰਸ ਕਰਕੇ ਅਸੀਸ ਦੇ ਦਿੱਤੀ ਤੇ ਸਾਨੂੰ ਸੰਗਤ ਦੇ ਅੱਗੇ ਸੀਸ ਝੁਕਾਉਣਾ ਪਿਆ। ਠੀਕ ਹੈ ਜੀ, ਜੋ ਸੰਗਤ ਦਾ ਆਖਿਆ ਉਹ ਨਹੀਂ ਮੋੜਿਆ ਜਾ ਸਕਦਾ।
ਕਿੱਥੇ ਆਪਣੀ ਪੇਸ਼ਕਾਰੀ ਦੇ ਚੁੱਕੇ ਹੋ ਤੁਸੀਂ?
ਗੁਰੂ ਦੀ ਕਿਰਪਾ ਨਾਲ ਜੀ ਦੇਸ਼ ਦੇ ਵਿੱਚ ਤੇ ਤਕਰੀਬਨ ਹਰ ਇੱਕ ਕੋਨੇ ਵਿੱਚ, ਕੋਈ ਮੈਂ ਹੁਣ ਸੂਬਾ ਗਿਣਾਂਗਾ ਤੇ ਸੂਬੇ ਬਹੁਤ ਨੇ, ਔਰ ਜੇ ਮੈਂ ਨਹੀਂ ਜਾ ਸਕਿਆ ਤੇ ਮੇਰੀਆਂ ਕਵਿਤਾਵਾਂ ਔਰ ਮੇਰੇ ਸ਼ਾਗਿਰਦ ਬੱਚੇ ਜ਼ਰੂਰ ਜਾ ਕੇ ਵਿਦੇਸ਼ ਵਿੱਚ ਮੈਨੂੰ ਮਾਣ ਦਿੱਤਾ ਜੀ।
ਕਿਆ ਬਾਤ ਹੈ। ਆਖਰੀ ਸਵਾਲ ਮੇਰਾ ਇਹ ਹੈ ਜਥੇਦਾਰ ਸਾਹਿਬ ਕਿ ਤੁਸੀਂ Sikh ਸੰਸਥਾਵਾਂ ਤੋਂ ਔਰ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਢਾਡੀ ਪਰੰਪਰਾ ਨੂੰ ਜਾਂ ਢਾਡੀਆਂ ਨੂੰ ਕੀ ਮਹਿਸੂਸ ਹੁੰਦਾ ਹੈ ਕਿ ਸਾਡਾ ਇਸ ਤਰ੍ਹਾਂ ਭਵਿੱਖ ਹੋਣਾ ਚਾਹੀਦਾ?
ਸੰਗਤ ਕੋਲੋਂ ਤਾਂ ਜੀ ਅਸੀਂ ਨਿੱਤ ਅਸੀਸਾਂ ਵੀ ਲੈ ਲਏ ਹਾਂ ਤੇ ਸੰਗਤ ਸਾਨੂੰ ਮਾਣ ਵੀ ਬਹੁਤ ਬਖਸ਼ਿਸ਼ ਕਰ ਰਹੀ ਹੈ ਢਾਡੀਆਂ ਨੂੰ, ਕਵੀਸ਼ਰਾਂ ਨੂੰ। ਜਦ ਕਿ ਸਰਕਾਰ ਵੱਲੋਂ ਬੜੀ ਅਸੀਂ ਆਸ ਲਾਈ ਬੈਠੇ ਹਾਂ ਕਿ ਉੱਚੇ ਪੱਧਰ 'ਤੇ ਵੱਡੇ ਮਿਆਰ 'ਤੇ ਢਾਡੀਆਂ ਕਵੀਸ਼ਰਾਂ ਨੂੰ ਕੋਈ ਆਪਣੇ ਵੱਲੋਂ ਡਿਊਟੀ ਜਾਂ ਮਾਣ ਸਨਮਾਨ ਦੇਣ, ਜਿਹੜਾ ਕਿ ਬਾਹਰ ਵਿਦੇਸ਼ਾਂ ਵਿੱਚ ਵੀ ਕਿਸੇ ਨੂੰ ਪਤਾ ਲੱਗੇ, ਸਾਡੇ ਭਾਰਤ ਤੋਂ ਬਾਹਰ ਵੀ ਪਤਾ ਲੱਗੇ ਵੀ ਉਹਨਾਂ ਦੀ ਇਹ ਇੱਕ ਧਾਰਮਿਕ ਪਰੰਪਰਾ ਢਾਡੀ Kavishar ਨੂੰ ਬਹੁਤ ਵੱਡਾ ਮਾਣ ਦੇ ਰਹੀ ਸਰਕਾਰ। ਕੋਈ ਵੀ ਸਰਕਾਰ ਹੋਵੇ, ਸਾਡੀ ਸਰਕਾਰ ਨੂੰ ਖਿਆਲ ਦੇਣਾ ਚਾਹੀਦਾ। ਸਾਡੀ ਤਾਂ ਇਹ।
ਅਪੀਲ ਹੈ ਜੀ।
ਸੋ ਸਾਧ ਸੰਗਤ ਜੀ, ਸਾਡੀ ਇਹ ਭਰਪੂਰ ਕੋਸ਼ਿਸ਼ ਰਹਿੰਦੀ ਹੈ ਕਿ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਸਾਡੀਆਂ ਇਹ ਕੋਮਲ ਕਲਾਵਾਂ ਨੂੰ ਸੰਭਾਲਿਆ ਹੋਇਆ, ਸਾਡੀਆਂ ਸ਼ਾਨਾਮਤੀ ਪਰੰਪਰਾਵਾਂ ਨੂੰ ਸੰਭਾਲਿਆ ਹੋਇਆ ਔਰ ਘਰ ਘਰ ਤੱਕ ਪਹੁੰਚਾਉਣ ਦੇ ਲਈ ਯਤਨਸ਼ੀਲ ਵੀ ਨੇ ਔਰ ਸੰਘਰਸ਼ ਵੀ ਕਰ ਰਹੇ ਨੇ, ਉਹਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏ। ਤੇ ਇਸੇ ਕੜੀ ਤਹਿਤ ਜਥੇਦਾਰ ਸਾਹਿਬ ਨੂੰ ਅਸੀਂ ਆਪ ਜੀ ਦੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਉਸ ਇਸ ਪ੍ਰੋਗਰਾਮ ਦਾ ਤੁਸੀਂ ਕਾਫੀ ਆਨੰਦ ਵੀ ਲਿਆ ਹੋਵੇਗਾ ਔਰ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਹੀ ਅਜ਼ੀਜ਼ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।